ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਸੁਣਿਆ ਹੋਵੇਗਾ ਕਿ ਮਿਊਚੁਅਲ ਫੰਡ ਸਹੀ ਹੈ। ਕਈ ਲੋਕ ਇਸ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋਣਗੇ, ਪਰ ਉਹਨਾਂ ਨੂੰ ਪਤਾ ਨਹੀਂ ਹੈ ਕਿ ਇਸ ਵਿੱਚ ਹੈ ਕੀ। Investor Punjab ਵੈਬ ਸੀਰੀਜ਼ ਦੇ ਅੱਜ ਦੇ ਫਾਈਨੈਂਸ਼ੀਅਲ ਐਪੀਸੋਡ ਵਿੱਚ ਤੁਸੀਂ ਜਾਣੋਗੇ ਕਿ ਕਿਸ ਤਰ੍ਹਾਂ ਤੁਸੀਂ ਮਿਊਚੁਅਲ ਫੰਡ ਵਿੱਚ ₹100 ਨਾਲ ਇਨਵੈਸਟਮੈਂਟ ਸ਼ੁਰੂ ਕਰ ਸਕਦੇ ਹੋ। ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਕਿ 4000 ਸਬਸਕ੍ਰਾਈਬਰਸ ਪੂਰੇ ਹੋਣ ਤੋਂ ਬਾਅਦ ਮੈਂ ਤੁਹਾਨੂੰ ਇੱਕ ਅਜਿਹੀ ਪੋਜੀਸ਼ਨਲ ਟ੍ਰੇਡਿੰਗ ਨਿੰਜਾ ਟੈਕਨੀਕ ਬਾਰੇ ਦੱਸਾਂਗਾ, ਜਿਸ ਨਾਲ ਤੁਸੀਂ ਬਿਨਾਂ ਰਿਸਕ ਲਏ ਮਲਟੀ ਬੈਗਰ ਪ੍ਰੋਫਿਟਸ ਕਮਾ ਸਕਦੇ ਹੋ। ਇਸ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ। ਮਿਊਚੁਅਲ ਫੰਡ ਇੱਕ ਫਾਈਨੈਂਸ਼ੀਅਲ ਇੰਸਟਰੂਮੈਂਟ ਹੈ, ਜਿਸ ਵਿੱਚ ਬਹੁਤ ਸਾਰੇ ਲੋਕਾਂ ਦੇ ਪੈਸਿਆਂ ਨੂੰ ਇਕੱਠਾ ਕਰਕੇ ਡਿਫਰੈਂਟ ਐਸੈਟ ਕਲਾਸਿਸ ਜਿਵੇਂ ਇਕੁਇਟੀ, ਡੈਬਟ ਜਾਂ ਕਮੋਡਿਟੀਜ਼ ਵਿੱਚ ਲਗਾਇਆ ਜਾਂਦਾ ਹੈ। ਪੈਸੇ ਲਗਾਉਣ ਦਾ ਸਾਰਾ ਕੰਮ ਪ੍ਰੋਫੈਸ਼ਨਲ ਪੋਰਟਫੋਲੀਓ ਮੈਨੇਜਰ ਦਾ ਹੁੰਦਾ ਹੈ, ਤੁਹਾਡਾ ਨਹੀਂ। ਇਹ ਪੋਰਟਫੋਲੀਓ ਮੈਨੇਜਰ ਆਪਣੀ ਰਿਸਰਚ, ਸਕਿੱਲ ਅਤੇ ਐਕਸਪੀਰੀਅੰਸ ਦੇ ਹਿਸਾਬ ਨਾਲ ਤੁਹਾਡੇ ਪੈਸੇ ਨੂੰ ਵੱਖ-ਵੱਖ ਐਸੈਟਸ ਵਿੱਚ ਲਗਾਉਂਦੇ ਨੇ, ਯਾਨੀ ਕਿ ਇੱਕ ਡਾਈਵਰਸਿਫਾਈਡ ਪੋਰਟਫੋਲੀਓ ਬਣਾਉਂਦੇ ਹਨ ਅਤੇ ਉਸ ਤੋਂ ਕੀ ਰਿਟਰਨ ਮਿਲ ਸਕਦਾ ਹੈ, ਉਸ ਹਿਸਾਬ ਨਾਲ ਵੱਖ-ਵੱਖ ਸਕੀਮਸ ਲਾਂਚ ਕਰਦੇ ਹਨ, ਜਿਵੇਂ retirement plan, tax saving plan ਅਤੇ ਇਕੁਇਟੀ ਪਲਾਨ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸਕੀਮਾਂ ਹਨ, ਜਿਨ੍ਹਾਂ ਬਾਰੇ ਇੱਕ ਹੀ ਵੀਡੀਓ ਵਿੱਚ ਦੱਸਣਾ ਪੋਸੀਬਲ ਨਹੀਂ। ਮਿਊਚੁਅਲ ਫੰਡ ਕਿਸੇ ਵੀ ਟਾਈਪ ਦਾ ਹੋਵੇ, ਸਾਰਿਆਂ ਦੇ ਕਾਮਨ ਬੈਨੀਫਿਟ ਹੁੰਦੇ ਨੇ। ਕਾਮਨ ਬੈਨੀਫਿਟ ਦਾ ਮਤਲਬ ਕਿ ਤੁਸੀਂ ਇਸ ਵਿੱਚ ₹100 ਦੀ ਛੋਟੀ ਅਮਾਉਂਟ ਤੋਂ ਵੀ ਇਨਵੈਸਟਮੈਂਟ ਸ਼ੁਰੂ ਕਰ ਸਕਦੇ ਹੋ। ਕਿਉਂਕਿ ਇਹ ਪ੍ਰੋਫੈਸ਼ਨਲ ਮੈਨੇਜਰ ਦੁਆਰਾ ਮੈਨੇਜ ਕੀਤਾ ਜਾਂਦਾ ਹੈ, ਇਸ ਲਈ ਤੁਹਾਨੂੰ ਐਕਟਿਵਲੀ ਮਾਰਕੀਟ ਨੂੰ ਦੇਖਣ ਦੀ ਲੋੜ ਨਹੀਂ। ਇਸ ਤਰ੍ਹਾਂ ਨਾਲ ਤੁਹਾਡੀ ਟੈਨਸ਼ਨ ਵੀ ਖਤਮ। ਐਗਜ਼ਾਮਪਲ ਲਈ ਮੰਨ ਲਓ ਤੁਸੀਂ ਕਿਸੇ ਸਟਾਕ ਵਿੱਚ ਇਨਵੈਸਟ ਕਰਨਾ ਹੈ, ਤੁਸੀਂ ਉਸ ਤੇ ਰਿਸਰਚ ਕਰਦੇ ਹੋ, ਫਿਰ ਡਿਸੀਜਨ ਲੈਂਦੇ ਹੋ। ਸਟਾਕ ਡਿੱਗ ਗਿਆ ਤਾਂ ਟੈਨਸ਼ਨ, ਜੇ ਵੱਧ ਗਿਆ ਤਾਂ ਕਦੋਂ ਵੇਚਣਾ ਹੈ ਇਸ ਦੀ ਟੈਨਸ਼ਨ, ਜਿਸ ਵਜ੍ਹਾ ਨਾਲ ਤੁਸੀਂ ਰਿਟਰਨ ਨਹੀਂ ਕਮਾ ਪਾਉਂਦੇ। ਪਰ ਮਿਊਚੁਅਲ ਫੰਡ ਵਿੱਚ ਰਿਟਰਨ ਮਿਲਦਾ ਹੀ ਹੈ, ਕਿਉਂਕਿ ਇੱਕ ਐਕਸਪਰਟ ਇਸ ਨੂੰ ਦੇਖ ਰਿਹਾ ਹੈ, ਕਦੋਂ ਖਰੀਦਣਾ ਹੈ, ਕਦੋਂ ਵੇਚਣਾ ਹੈ, ਕਿਸ ਤਰ੍ਹਾਂ ਰੋਟੇਸ਼ਨ ਕਰਨੀ ਹੈ। ਜਿਵੇਂ ਕਿ ਮੈਂ ਦੱਸਿਆ ਹੈ ਕਿ ਮਿਊਚੁਅਲ ਫੰਡ ਇੱਕ ਡਾਈਵਰਸਿਫਾਈਡ ਪੋਰਟਫੋਲੀਓ ਹੈ, ਜੋ ਇੱਕ ਸਮਾਲ ਅਮਾਉਂਟ ਵਿੱਚ ਤੁਹਾਨੂੰ ਡਾਈਵਰਸਿਫਾਈ ਸਟਾਕਸ ਦੇਣ ਦੀ ਕੋਸ਼ਿਸ਼ ਕਰਦਾ ਹੈ। ਮਿਊਚੁਅਲ ਫੰਡ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਫੰਡ ਹੁੰਦੇ ਨੇ, ਜਿਸ ਨੂੰ ਤੁਸੀਂ ਆਪਣੇ ਗੋਲਸ ਦੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ, ਜਿਵੇਂ ਰਿਟਾਇਰਮੈਂਟ ਪਲੈਨਿੰਗ। ਜੋ ਟੈਕਸ ਸੇਵ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ELSS ਯਾਨੀ ਇਕੁਇਟੀ ਲਿੰਕਡ ਸੇਵਿੰਗ ਸਕੀਮ ਹੈ, ਜਿਸ ਵਿੱਚ ਤੁਸੀਂ 1.5 ਲੱਖ ਤੱਕ ਟੈਕਸ ਸੇਵ ਕਰ ਸਕਦੇ ਹੋ। ਇਸ ਤੋਂ ਇਲਾਵਾ ਮਿਊਚੁਅਲ ਫੰਡਸ SIP ਤੁਹਾਨੂੰ ਡਿਸਪਲਿਨ ਇਨਵੈਸਟਰ ਬਣਾਉਂਦੀ ਹੈ, ਸਪੈਸ਼ਲੀ ਨਵੇਂ ਇਨਵੈਸਟਰ ਵਾਸਤੇ ਜ਼ਰੂਰੀ ਹੈ। ਨਵੇਂ ਇਨਵੈਸਟਰ ਵੀਰ ਸਾਰਾ ਪੈਸਾ ਇੱਕੇ ਵਾਰ ਮਾਰਕੀਟ ਵਿੱਚ ਲਗਾ ਦਿੰਦੇ ਹਨ ਅਤੇ ਜਦੋਂ ਮਾਰਕੀਟ ਡਿੱਗਦਾ ਹੈ, ਉਹਨਾਂ ਕੋਲ ਪੈਸਾ ਹੀ ਨਹੀਂ ਹੁੰਦਾ ਲਗਾਉਣ ਵਾਸਤੇ। ਮਿਊਚੁਅਲ ਫੰਡ SIP ਤੁਹਾਨੂੰ ਜਾਗਰੂਕ ਕਰਦੀ ਹੈ ਕਿ ਤੁਸੀਂ ਹਰ ਮਹੀਨੇ ਪੈਸੇ ਸੇਵ ਕਰਨੇ ਹਨ ਅਤੇ ਇਨਵੈਸਟ ਕਰਨਾ ਹੈ। ਹੁਣ ਗੱਲ ਕਰਦੇ ਹਾਂ ਇਸ ਦੇ ਨੁਕਸਾਨ ਬਾਰੇ। ਪਹਿਲਾ ਇਹ, ਤੁਹਾਡੇ ਮਿਊਚੁਅਲ ਫੰਡ ਨੂੰ ਮੈਨੇਜ ਕਰਨ ਲਈ mutual fund company fees charge ਕਰਦੀ ਹੈ, ਜਿਸ ਨੂੰ ਐਕਸਪੈਂਸ ਰੇਸ਼ੀਓ ਕਿਹਾ ਜਾਂਦਾ ਹੈ, ਜੋ ਕਿ 1 ਤੋਂ 2% ਤੱਕ ਹੁੰਦੀ ਹੈ। ਦੂਸਰਾ, ਇਹ ਇੱਕ ਡਾਈਵਰਸਿਫਾਈ ਪੋਰਟਫੋਲੀਓ ਹੁੰਦਾ ਹੈ, ਇਸ ਲਈ ਇਸ ਵਿੱਚ ਰਿਸਕ ਘੱਟ ਹੁੰਦਾ ਹੈ, ਪਰ ਡਾਈਵਰਸਿਫਾਈ ਪੋਰਟਫੋਲੀਓ ਹੋਣ ਦੀ ਵਜ੍ਹਾ ਨਾਲ ਰਿਟਰਨ ਬਹੁਤ ਜ਼ਿਆਦਾ ਨਹੀਂ ਮਿਲਦਾ। ਤੀਸਰਾ, ਕੁਝ ਮਿਊਚੁਅਲ ਫੰਡਸ ਵਿੱਚ ਲੌਕ ਇਨ ਪੀਰੀਅਡ ਹੁੰਦਾ ਹੈ, ਜਿਵੇਂ ਟੈਕਸ ਸੇਵਿੰਗ ਫੰਡਸ। ਇਹਨਾਂ ਨੂੰ ਕਲੋਜ਼ ਐਂਡਡ ਮਿਊਚੁਅਲ ਫੰਡਸ ਕਿਹਾ ਜਾਂਦਾ ਹੈ। ਜੇਕਰ ਤੁਸੀਂ ਟਾਈਮ ਤੋਂ ਪਹਿਲਾਂ ਐਗਜ਼ਿਟ ਕਰਦੇ ਹੋ ਤਾਂ ਤੁਹਾਨੂੰ ਚਾਰਜ ਦੇਣਾ ਪੈਂਦਾ ਹੈ, ਜਿਸ ਨੂੰ ਐਗਜ਼ਿਟ ਲੋਡ ਕਹਿੰਦੇ ਹਨ, ਜੋ ਕਿ 1% ਹੁੰਦਾ ਹੈ। ਸੋ ਇਹ ਸੀ ਮਿਊਚੁਅਲ ਫੰਡਸ ਬਾਰੇ ਡਿਟੇਲ ਜਾਣਕਾਰੀ।
ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ Investor Panjab, Amritsar.